ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਇੱਕ ਦਿਨ ਰਾਤ ਨੂੰ ਮੈਂ ਗੂੜ੍ਹੀ ਨੀਂਦ ਵਿੱਚ ਸੀ। ਮੈਨੂੰ ਇਸ ਤਰ੍ਹਾਂ ਦਾ ਮਹਿਸੂਸ ਹੋਇਆ ਕਿ ਕੋਈ ਮੇਰੇ ਨਾਲ ਅਜੀਬ ਜਿਹੀ ਹਰਕਤ ਕਰ ਰਿਹਾ ਹੈ। ਤਾਂ ਅਚਾਨਕ ਮੇਰੀ ਅੱਖ ਖੁੱਲ੍ਹ ਗਈ। ਮੈਂ ਦੇਖਿਆ ਕਿ ਮੇਰੀ ਚਾਚੀ ਮੇਰੇ ਨਾਲ ਗੰਦੀਆਂ ਹਰਕਤਾਂ ਕਰ ਰਹੀ ਸੀ। ਮੈਂ ਘਬਰਾਉਂਦੇ ਹੋਏ ਕਿਹਾ ਕਿ ਚਾਚੀ ਜੀ, ਤੁਸੀਂ ਕੀ ਕਰ ਰਹੇ ਹੋ? ਉਹ ਕਹਿਣ ਲੱਗੀ, ਜੋ ਮੈਂ ਕਰ ਰਹੀ ਹਾਂ, ਤੈਨੂੰ ਦਿਖ ਨਹੀਂ ਰਿਹਾ? ਜੋ ਕਰਨਾ ਹੈ ਮੈਨੂੰ ਕਰਨ ਦੇ। ਚਾਚੀ ਦੀ ਡਾਂਟ ਦੇ ਕਾਰਨ ਮੈਂ ਡਰ ਗਿਆ। ਫਿਰ ਮੈਂ ਕਿਹਾ ਕਿ ਠੀਕ ਹੈ ਜੀ ਚਾਚੀ ਜੀ, ਜੋ ਕਰਨਾ ਕਰ ਲਓ। ਅਤੇ ਫਿਰ ਚਾਚੀ ਜੀ ਅਚਾਨਕ ਪਾਗਲਾਂ ਜਿਹੀ ਹੋ ਗਈ ਅਤੇ ਉਸ ਨੇ ਜੋ ਕੀਤਾ ਉਹ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮੇਰਾ ਨਾਮ ਰੁਦਰ ਹੈ। ਹੁਣ ਮੇਰੀ ਉਮਰ 28 ਸਾਲ ਹੈ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਮੇਰੀ ਉਮਰ 18 ਸਾਲ ਦੀ ਸੀ। ਮੇਰੇ ਚਾਚਾ ਜੀ ਵਪਾਰ ਦੇ ਕੰਮ ਤੋਂ ਬਾਹਰ ਜਾਂਦੇ ਤਾਂ ਕਦੇ-ਕਦੇ 10 ਤੋਂ 12 ਤੇ 15 ਦਿਨਾਂ ਵਿੱਚ ਘਰ ਹੀ ਆਉਂਦੇ ਸੀ। ਜਦੋਂ ਵੀ ਉਹ ਘਰ ਵਿੱਚ ਨਹੀਂ ਹੁੰਦੇ ਸੀ ਤਾਂ ਮੈਨੂੰ ਚਾਚੀ ਦੇ ਘਰ ਆ ਜਾਣਾ ਪੈਂਦਾ ਸੀ। ਚਾਚੀ ਦੇ ਵਿਆਹ ਨੂੰ ਹਜੇ ਇੱਕ ਸਾਲ ਹੀ ਹੋਇਆ ਸੀ ਅਤੇ ਹਜੇ ਉਹਨਾਂ ਕੋਲ ਕੋਈ ਬੱਚਾ ਨਹੀਂ ਸੀ ਅਤੇ ਚਾਚੀ ਨੂੰ ਇਕੱਲੇ ਰਹਿਣ ਵਿੱਚ ਬਹੁਤ ਡਰ ਲੱਗਦਾ ਸੀ, ਕਿਉਂਕਿ ਸਾਡਾ ਘਰ ਬਹੁਤ ਸੁੰਨਸਾਨ ਜਗ੍ਹਾ 'ਤੇ ਸੀ ਅਤੇ ਉਸ ਘਰ ਵਿੱਚ ਕੋਈ ਬੱਚਾ ਵੀ ਨਹੀਂ ਸੀ। ਮੇਰਾ ਕੋਈ ਭੈਣ ਭਰਾ ਵੀ ਨਹੀਂ ਸੀ। ਸਾਡੇ ਘਰ ਮੈਂ, ਮੇਰੇ ਮੰਮੀ ਪਾਪਾ ਅਤੇ ਮੇਰੇ ਚਾਚਾ ਚਾਚੀ ਰਹਿੰਦੇ ਸਨ। ਰਾਤ ਨੂੰ ਜਦੋਂ ਚਾਚਾ ਜੀ ਘਰ ਨਹੀਂ ਹੁੰਦੇ ਤਾਂ ਚਾਚੀ ਬਹੁਤ ਡਰ ਜਾਂਦੀ ਸੀ। ਇਹੀ ਕਾਰਨ ਸੀ ਚਾਚੀ ਮੈਨੂੰ ਆਪਣੇ ਘਰ ਬੁਲਾ ਲੈਂਦੀ ਸੀ ਤਾਂ ਕਿ ਮੈਂ ਚਾਚੀ ਨਾਲ ਰਹਿ ਸਕਾਂ, ਤਾਂ ਉਹ ਡਰੇ ਨਾ ਡਰੇ। ਇੱਕ ਦਿਨ ਚਾਚਾ ਜੀ ਨੇ ਮੈਨੂੰ ਕਿਹਾ ਕਿ ਦੇਖ ਬੇਟਾ, ਸਾਡੇ ਘਰ ਵਿੱਚ ਹੋਰ ਕੋਈ ਲੜਕਾ ਨਹੀਂ ਹੈ, ਤੂੰ ਸਾਡਾ ਇਕਲੌਤਾ ਬੇਟਾ ਹੈ। ਤੂੰ ਜਾਣਦਾ ਹੈ ਨਾ ਕਿ ਮੈਂ ਵਪਾਰੀ ਹਾਂ ਅਤੇ ਮੈਨੂੰ ਵਪਾਰ ਦੇ ਕੰਮ ਲਈ ਕਿੱਦਾਂ ਕਿੱਦਾਂ ਬਾਹਰ ਜਾਣਾ ਪੈਂਦਾ ਹੈ। ਮੈਂ ਜਦੋਂ ਬਾਹਰ ਜਾਵਾਂ ਹੋਵਾਂਗਾ, ਤੂੰ ਸਾਡੇ ਘਰ ਵਿੱਚ ਰਹੀਂ, ਕਿਉਂਕਿ ਤੇਰੀ ਚਾਚੀ ਇਕੱਲੀ ਨਹੀਂ ਰਹਿ ਸਕਦੀ, ਕਿਉਂਕਿ ਉਸ ਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ। ਇਸ ਲਈ ਜਦੋਂ ਮੈਂ ਘਰ ਨਹੀਂ ਹੋਵਾਂਗਾ, ਤੂੰ ਘਰ ਵਿੱਚ ਰਹੇਗਾ ਅਤੇ ਤੂੰ ਤੇਰੀ ਚਾਚੀ ਤੋਂ ਪੈਸੇ ਲੈ ਕੇ ਜੋ ਵੀ ਜ਼ਰੂਰੀ ਚੀਜ਼ਾਂ ਹੋਣ ਉਹਨਾਂ ਨੂੰ ਲਿਆ ਕੇ ਦਿਆਂਗਾ ਅਤੇ ਤੂੰ ਆਪਣੀ ਚਾਚੀ ਦਾ ਖਿਆਲ ਵੀ ਰੱਖੇਗਾ, ਠੀਕ ਹੈ? ਤਾਂ ਮੈਂ ਸਿਰ ਹਿਲਾਉਂਦੇ ਹੋਏ ਚਾਚਾ ਜੀ ਨੂੰ ਕਿਹਾ ਕਿ ਠੀਕ ਹੈ, ਤੁਸੀਂ ਬੇਫਿਕਰ ਹੋ ਜਾਓ, ਮੈਂ ਚਾਚੀ ਦਾ ਪੂਰਾ ਧਿਆਨ ਰੱਖਾਂਗਾ। ਜੇਕਰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ ਤਾਂ ਮੈਂ ਉਹਨਾਂ ਨੂੰ ਲਿਆ ਕੇ ਦੇ ਦੇਵਾਂਗਾ। ਚਾਚਾ ਜੀ ਨੇ ਘਰ ਦੀ ਪੂਰੀ ਜ਼ਿੰਮੇਵਾਰੀ ਮੇਰੇ 'ਤੇ ਪਾ ਦਿੱਤੀ। ਜਦੋਂ ਵੀ ਚਾਚਾ ਜੀ ਬਾਹਰ ਜਾਂਦੇ ਸੀ ਤਾਂ ਮੈਨੂੰ ਚਾਚੀ ਦੇ ਨਾਲ ਉਹਨਾਂ ਦੇ ਘਰ ਵਿੱਚ ਰੁਕਣਾ ਪੈਂਦਾ ਸੀ। ਮੈਂ ਚਾਚੀ ਨੂੰ ਗੈਸਟ ਰੂਮ ਵਿੱਚ ਰਹਿੰਦਾ ਸੀ, ਜੋ ਚਾਚੀ ਦੇ ਕਮਰੇ ਨਾਲ ਹੀ ਸੀ।
ਪਰ ਜਦੋਂ ਵੀ ਮੈਂ ਉਹਨਾਂ ਦੇ ਘਰ ਰਹਿੰਦਾ ਤਾਂ ਚਾਚੀ ਮੈਨੂੰ ਆਪਣੇ ਕਮਰੇ ਵਿੱਚ ਹੀ ਸਵਾ ਲੈਂਦੀ ਅਤੇ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੀ ਅਤੇ ਲੇਟ ਰਾਤ ਤੱਕ ਟੀਵੀ ਦੇਖਦੇ ਰਹਿੰਦੇ। ਮੇਰੀ ਚਾਚੀ ਨੇ ਮੈਨੂੰ ਗ੍ਰੈਜੂਏਸ਼ਨ ਤੱਕ ਪੜ੍ਹਾਈ ਕੀਤੀ ਸੀ ਅਤੇ ਮੈਂ ਉਸ ਸਮੇਂ 10ਵੀਂ ਕਲਾਸ ਵਿੱਚ ਸੀ। ਇਸ ਲਈ ਕਦੇ-ਕਦੇ ਚਾਚੀ ਮੈਨੂੰ ਪੜ੍ਹਾਉਂਦੀ ਵੀ ਸੀ, ਪਰ ਜ਼ਿਆਦਾਤਰ ਉਹ ਮੇਰੇ ਨਾਲ ਗੱਲਾਂ ਕਰਦੀ ਅਤੇ ਰੋਮਾਂਟਿਕ ਫਿਲਮਾਂ ਦੇਖਦੀ। ਇੱਕ ਦਿਨ ਜਦੋਂ ਮੈਂ ਉਹਨਾਂ ਨੂੰ ਕੋਲ ਗਿਆ ਤਾਂ ਚਾਚੀ ਨੇ ਕਿਹਾ, "ਤੂੰ ਰੁਦਰ ਬੇਟਾ, ਅੱਜ ਤੂੰ ਮੇਰੇ ਕੋਲ ਹੀ ਰਹੇਗਾ, ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ ਹੈ, ਮੈਨੂੰ ਬਹੁਤ ਡਰ ਲੱਗਦਾ ਹੈ।" ਮੈਂ ਕਿਹਾ ਕਿ ਚਾਚੀ ਜੀ, ਇਸ ਵਿੱਚ ਡਰਨ ਵਾਲੀ ਕੀ ਗੱਲ ਹੈ? ਬਾਹਰ ਚਾਹੇ ਜੋ ਵੀ ਹੋਵੇ, ਚਾਰੇ ਪਾਸੇ ਤਾਂ ਕੰਧਾਂ ਕੱਢੀਆਂ ਹੋਈਆਂ ਹਨ, ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ। ਪਰ ਫੇਰ ਵੀ ਚਾਚੀ ਨੇ ਕਿਹਾ ਕਿ ਰੁਦਰ ਬੇਟਾ, ਜੋ ਮੈਂ ਕਹਿ ਰਹੀ ਹਾਂ ਤੂੰ ਉਹੀ ਕਰ, ਅੱਜ ਮੈਨੂੰ ਕੁਝ ਠੀਕ ਨਹੀਂ ਲੱਗ ਰਿਹਾ, ਤੂੰ ਮੇਰੇ ਕੋਲ ਰਹੇਗਾ ਮੇਰੇ ਕਮਰੇ ਵਿੱਚ। ਮੈਂ ਕਿਹਾ, ਠੀਕ ਹੈ ਚਾਚੀ ਜੀ, ਜੇਕਰ ਤੁਹਾਨੂੰ ਡਰ ਲੱਗਦਾ ਤਾਂ ਮੈਂ ਜ਼ਰੂਰ ਤੁਹਾਡੇ ਕੋਲ ਰਹਾਂਗਾ। ਕੁਝ ਸਮੇਂ ਬਾਅਦ ਚਾਚੀ ਨੇ ਕਿਹਾ ਕਿ ਰੁਦਰ ਬੇਟਾ, ਬਹੁਤ ਸਮੇਂ ਤੋਂ ਤੇਰੇ ਨਾਲ ਢੰਗ ਨਾਲ ਗੱਲ ਵੀ ਨਹੀਂ ਹੋਈ ਸੀ, ਅੱਜ ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੀ। ਮੈਂ ਚਾਚੀ ਨੂੰ ਕਿਹਾ ਕਿ ਚਾਚੀ ਜੀ, ਮੈਨੂੰ ਜ਼ਿਆਦਾ ਗੱਲਾਂ ਕਰਨਾ ਪਸੰਦ ਨਹੀਂ ਹਾਂ। ਪਰ ਚਾਚੀ ਨੇ ਕਿਹਾ ਕਿ ਅੱਜ ਤੈਨੂੰ ਮੇਰੇ ਨਾਲ ਗੱਲਾਂ ਕਰਨੀਆਂ ਹੀ ਪੈਣਗੀਆਂ। ਚਾਚੀ ਦੇ ਕਹਿਣ 'ਤੇ ਮੈਂ ਉਹਨਾਂ ਕੋਲ ਹੀ ਰੁਕ ਗਿਆ। ਮੈਂ ਚਾਚੀ ਨੂੰ ਕਿਹਾ ਕਿ ਠੀਕ ਹੈ, ਮੈਂ ਤਿਆਰ ਹਾਂ, ਪਰ ਮੇਰੀ ਇੱਕ ਸ਼ਰਤ ਹੈ। ਤਾਂ ਚਾਚੀ ਨੇ ਕਿਹਾ ਕਿ ਬੇਟਾ, ਕੀ ਸ਼ਰਤ ਹੈ? ਮੈਂ ਚਾਚੀ ਨੂੰ ਕਿਹਾ ਕਿ ਚਾਚੀ ਜੀ, ਮੈਂ ਪਾਪਾ ਨੂੰ ਕਦੋਂ ਤੋਂ ਕਹਿ ਰਿਹਾ ਹਾਂ ਕਿ ਮੈਨੂੰ ਮੋਬਾਇਲ ਦਵਾ ਦਿਓ, ਪਰ ਉਹ ਮੈਨੂੰ ਮੋਬਾਇਲ ਨਹੀਂ ਦਵਾ ਰਹੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਰਾਤ ਭਰ ਤੁਹਾਡੇ ਕੋਲ ਬੈਠ ਕੇ ਗੱਲਾਂ ਕਰਾਂ ਤਾਂ ਤੁਹਾਨੂੰ ਮੋਬਾਇਲ ਦਿਵਾਉਣਾ ਪਵੇਗਾ। ਮੇਰੀ ਗੱਲ ਸੁਣ ਕੇ ਚਾਚੀ ਉੱਚੀ ਉੱਚੀ ਹੱਸਣ ਲੱਗੀ। ਮੈਂ ਚਾਚੀ ਨੂੰ ਪੁੱਛਿਆ ਕਿ ਚਾਚੀ ਜੀ, ਤੁਸੀਂ ਹੱਸ ਕਿਉਂ ਰਹੇ ਹੋ? ਤੇ ਚਾਚੀ ਨੇ ਕਿਹਾ, ਰੁਦਰ, ਇਸ ਵਿੱਚ ਕੀ ਹੈ ਵੱਡੀ ਗੱਲ ਹੈ, ਮੈਂ ਕੱਲ੍ਹ ਹੀ ਤੈਨੂੰ ਮੋਬਾਇਲ ਦਵਾ ਦਿਆਂਗੀ, ਪਰ ਮੇਰੀ ਵੀ ਇੱਕ ਸ਼ਰਤ ਹੈ, ਜੇਕਰ ਤੂੰ ਮੇਰੀ ਸ਼ਰਤ ਮੰਨ ਲਵੇਂਗਾ ਤਾਂ ਹੀ ਮੈਂ ਤੈਨੂੰ ਮੋਬਾਇਲ ਦਵਾਵਾਂਗੀ। ਮੈਂ ਕਿਹਾ, ਚਾਚੀ, ਤੁਹਾਡੀ ਕੀ ਸ਼ਰਤ ਹੈ? ਜੇਕਰ ਤੁਸੀਂ ਮੈਨੂੰ ਮੋਬਾਇਲ ਦਵਾ ਦਿਓਗੇ ਤਾਂ ਮੈਂ ਤੁਹਾਡੀ ਹਰ ਗੱਲ ਮੰਨ ਲਵਾਂਗਾ। ਤਾਂ ਫਿਰ ਚਾਚੀ ਨੇ ਕਿਹਾ, ਠੀਕ ਹੈ, ਅੱਜ ਰਾਤ ਨੂੰ ਮੈਂ ਜੋ ਕਹੂੰਗੀ ਤੁਹਾਨੂੰ ਉਹੀ ਕਰਨਾ ਪਏਗਾ। ਤਾਂ ਮੈਂ ਵੀ ਜਵਾਬ ਦਿੱਤਾ ਕਿ ਠੀਕ ਹੈ ਚਾਚੀ ਜੀ, ਜੇਕਰ ਤੁਸੀਂ ਮੈਨੂੰ ਮੋਬਾਇਲ ਦਵਾ ਦਿਓਗੇ ਤਾਂ ਮੈਂ ਤੁਹਾਡੀ ਹਰ ਇੱਕ ਗੱਲ ਮੰਨਾਂਗਾ। ਇਸ ਤਰ੍ਹਾਂ ਹੀ ਗੱਲਾਂ ਗੱਲਾਂ ਵਿੱਚ ਰਾਤ ਬੀਤ ਰਹੀ ਸੀ ਅਤੇ ਸਾਨੂੰ ਰਾਤ ਦਾ ਪਤਾ ਹੀ ਨਹੀਂ ਲੱਗਿਆ। ਚਾਚੀ ਗੱਲਾਂ ਕਰਦੇ ਸਮੇਂ ਮੇਰੇ ਵੱਲ ਅਜੀਬ ਤਰ੍ਹਾਂ ਦੇਖ ਰਹੀ ਸੀ। ਉਹਨਾਂ ਦੀਆਂ ਅੱਖਾਂ ਵਿੱਚ ਕੁਝ ਛਿਪਿਆ ਹੋਇਆ ਲੱਗ ਰਿਹਾ ਸੀ। ਮੈਂ ਸੋਚਿਆ ਕਿ ਚਲੋ ਜੋ ਵੀ ਹੈ ਚਾਚੀ ਕਹੂਗੀ ਮੈਂ ਕਰ ਦੇਵਾਂਗਾ, ਕਿਉਂਕਿ ਇਸ ਦੇ ਬਦਲੇ ਵਿੱਚ ਮੈਨੂੰ ਮੋਬਾਇਲ ਮਿਲ ਜਾਵੇਗਾ। ਤਾਂ ਫਿਰ ਚਾਚੀ ਜੀ ਨੂੰ ਕਿਹਾ ਕਿ ਚਾਚੀ ਜੀ, ਦੱਸੋ ਹੁਣ ਤੁਹਾਡੀ ਸ਼ਰਤ ਕੀ ਹੈ? ਤਾਂ ਚਾਚੀ ਹੱਸਦੇ ਹੋਏ ਕਿਹਾ ਕਿ ਰੁਦਰ, ਇੰਨੀ ਜਲਦੀ ਕਿਉਂ ਕਰ ਰਿਹਾ?
ਹੌਲੀ-ਹੌਲੀ ਤੈਨੂੰ ਸਭ ਕੁਝ ਦੱਸ ਦੇਵਾਂਗੀ। ਰਾਤ ਹੋ ਜਾਣ ਦੇ, ਫਿਰ ਤੈਨੂੰ ਸਭ ਸਮਝ ਆ ਜਾਵੇਗਾ। ਚੱਲ, ਬਹੁਤ ਰਾਤ ਹੋ ਗਈ, ਹੁਣ ਸੌਂ ਜਾਂਦੇ ਹਾਂ ਅਤੇ ਬਾਹਰ ਬਹੁਤ ਮੀਂਹ ਆ ਰਿਹਾ ਹੈ। ਅਤੇ ਕੁਝ ਸਮੇਂ ਬਾਅਦ ਚਾਚੀ ਨੇ ਕਿਹਾ, "ਰੁਦਰ ਬੇਟਾ, ਅੱਜ ਮੈਨੂੰ ਬਹੁਤ ਬੁਰਾ ਲੱਗ ਰਿਹਾ। ਇਹ ਮਲ੍ਹਮ ਹੈ, ਇਸ ਨੂੰ ਮੇਰੇ ਸਿਰ 'ਤੇ ਮਲ ਦੇ, ਸ਼ਾਇਦ ਇਸ ਨਾਲ ਥੋੜ੍ਹਾ ਆਰਾਮ ਮਿਲੇਗਾ।" ਅਤੇ ਫਿਰ ਮੈਂ ਇੱਕ ਆਗਿਆਕਾਰੀ ਬੱਚੇ ਦੀ ਤਰ੍ਹਾਂ ਚਾਚੀ ਦੇ ਸਿਰ 'ਤੇ ਮਾਲਿਸ਼ ਕਰਨ ਲੱਗਾ। ਇੱਕ ਪਾਸੇ ਮੈਂ ਮਾਲਿਸ਼ ਕਰ ਰਿਹਾ ਸੀ ਅਤੇ ਦੂਜੇ ਪਾਸੇ ਚਾਚੀ ਅਜੀਬ ਅਜੀਬ ਆਵਾਜ਼ਾਂ ਕੱਢ ਰਹੀ ਸੀ। ਮੈਂ ਚਾਚੀ ਨੂੰ ਪੁੱਛਿਆ ਕਿ ਚਾਚੀ, ਤੁਸੀਂ ਇਸ ਤਰ੍ਹਾਂ ਅਜੀਬ ਆਵਾਜ਼ਾਂ ਕਿਉਂ ਕੱਢ ਰਹੇ ਹੋ ਹੁਣ? ਤਾਂ ਚਾਚੀ ਨੇ ਜਵਾਬ ਦਿੱਤਾ, "ਤੂੰ ਸਮਝੇਗਾ ਨਹੀਂ, ਮੈਂ ਤੈਨੂੰ ਜਿਵੇਂ ਕਿਹਾ ਉਵੇਂ ਹੀ ਕਰ।" ਮੈਂ ਕਿਹਾ, "ਠੀਕ ਹੈ ਚਾਚੀ ਜੀ।" ਨੇ ਫਿਰ ਜਿਵੇਂ ਚਾਚੀ ਨੂੰ ਕਿਹਾ ਸਿਖਾ ਰਹੀ ਸੀ ਮੈਨੂੰ, ਮੈਂ ਅੱਛੇ ਬੱਚੇ ਦੀ ਤਰ੍ਹਾਂ ਉਹਨਾਂ ਦੇ ਕਹੇ ਅਨੁਸਾਰ ਮਾਲਿਸ਼ ਕਰਨ ਲੱਗਾ। ਮਾਲਿਸ਼ ਕਰਦੇ ਕਰਦੇ ਚਾਚੀ ਅਚਾਨਕ ਸੌਂ ਗਈ ਅਤੇ ਮੈਂ ਵੀ ਸੌਂ ਗਿਆ। ਰਾਤ ਦੀ ਗੂੜ੍ਹੀ ਨੀਂਦ ਵਿੱਚ ਮੈਨੂੰ ਇਸ ਤਰ੍ਹਾਂ ਦਾ ਮਹਿਸੂਸ ਹੋਇਆ ਕਿ ਕੋਈ ਮੇਰੇ ਨਾਲ ਕੁਝ ਅਜੀਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਮੈਂ ਉਸੇ ਸਮੇਂ ਜਾਗ ਗਿਆ ਅਤੇ ਦੇਖਿਆ ਕਿ ਚਾਚੀ ਮੇਰੇ ਨਾਲ ਕੁਝ ਗਲਤ ਕਰ ਰਹੀ ਸੀ। ਮੈਂ ਚਾਚੀ ਨੂੰ ਕਿਹਾ ਕਿ ਚਾਚੀ, ਤੁਸੀਂ ਮੇਰੇ ਨਾਲ ਕੀ ਕਰ ਰਹੇ ਹੋ? ਤਾਂ ਚਾਚੀ ਨੇ ਕਿਹਾ ਕਿ ਤੇਰੇ ਨਾਲ ਕੀ ਕਰ ਰਹੀ ਹਾਂ, ਤੈਨੂੰ ਦਿਖ ਨਹੀਂ ਰਿਹਾ ਤੇ ਇੰਨੀਆਂ ਗੱਲਾਂ ਕਿਉਂ ਕਰ ਰਿਹਾ ਹੈ? ਜੋ ਮੈਂ ਕਰ ਰਹੀ ਹਾਂ, ਮੈਨੂੰ ਕਰਨ ਦੇ। ਚਾਚੀ ਦੀ ਗੱਲ ਸੁਣ ਕੇ ਮੈਂ ਡਰ ਗਿਆ। ਮੈਂ ਕਿਹਾ ਕਿ ਅੱਛਾ, ਠੀਕ ਹੈ ਚਾਚੀ ਜੀ, ਜੋ ਤੁਹਾਡਾ ਮਨ ਕਰੇ ਕਰ ਲਓ। ਅਤੇ ਫਿਰ ਚਾਚੀ ਪਾਗਲ ਜਿਹੀ ਹੋ ਗਈ ਅਤੇ ਕਹਿਣ ਲੱਗੀ ਕਿ ਠੀਕ ਹੈ, ਤੂੰ ਵੀ ਮੇਰੇ ਨਾਲ ਤਾਲ ਮਿਲਾ ਕੇ ਚੱਲ। ਮੈਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਮੈਂ ਕੀ ਕਰਾਂ, ਪਰ ਇੱਕ ਗੱਲ ਤਾਂ ਮੈਨੂੰ ਪਤਾ ਸੀ ਕਿ ਜੇਕਰ ਮੈਂ ਚਾਚੀ ਦੀ ਗੱਲ ਨਾ ਮੰਨੀ ਤਾਂ ਉਹ ਮੈਨੂੰ ਕੱਲ੍ਹ ਮੋਬਾਇਲ ਨਹੀਂ ਦਿਵਾਉਣਗੇ। ਤਾਂ ਮੋਬਾਇਲ ਦੇ ਲਾਲਚ ਵਿੱਚ ਮੈਨੂੰ ਉਹੀ ਕਰਨਾ ਪਿਆ ਜੋ ਚਾਚੀ ਕਹਿ ਰਹੀ ਸੀ। ਚਾਚੀ ਜੋ ਕਰ ਰਹੀ ਸੀ, ਉਸ ਕਾਰਨ ਮੇਰੀ ਹਾਲਤ ਖਰਾਬ ਹੋ ਗਈ। ਚਾਚੀ ਜੀ ਨੇ ਮੇਰੀ ਸ਼ਰਟ ਦੇ ਬਟਨ ਖੋਲ੍ਹੇ ਅਤੇ ਮੇਰੀ ਸ਼ਰਟ ਉਤਾਰ ਕੇ ਸੋਫੇ 'ਤੇ ਰੱਖ ਦਿੱਤੀ ਅਤੇ ਫਿਰ ਚਾਚੀ ਜੀ ਦੇ ਬੁੱਲ੍ਹ ਮੇਰੇ ਬੁੱਲ੍ਹਾਂ ਨਾਲ ਲੱਗੇ। ਮੈਂ ਘਬਰਾ ਗਿਆ ਅਤੇ ਮੈਂ ਚਾਚੀ ਜੀ ਨੂੰ ਕਿਹਾ, "ਚਾਚੀ ਜੀ, ਜੋ ਤੁਸੀਂ ਕਰ ਰਹੇ ਹੋ ਠੀਕ ਹੈ? ਜੇਕਰ ਚਾਚਾ ਜੀ ਨੂੰ ਪਤਾ ਚੱਲਿਆ ਤਾਂ ਉਹ ਬਹੁਤ ਦੁਖੀ ਹੋਣਗੇ।" ਤਾਂ ਚਾਚੀ ਹੱਸਦੇ ਹੋਏ ਬੋਲੀ ਕਿ ਰੁਦਰ, ਤੈਨੂੰ ਮੋਬਾਇਲ ਚਾਹੀਦਾ ਹੈ ਜਾਂ ਨਹੀਂ? ਤੈਨੂੰ ਮੇਰੇ ਨਾਲ ਇਹ ਸਭ ਕੁਝ ਕਰਨਾ ਪਵੇਗਾ, ਤਾਂ ਹੀ ਤਾਂ ਤੈਨੂੰ ਮੋਬਾਇਲ ਮਿਲੇਗਾ। ਫਿਰ ਚਾਚੀ ਨੇ ਮੇਰੇ ਨਾਲ ਕੁਝ ਇਸ ਤਰ੍ਹਾਂ ਦਾ ਕੀਤਾ ਜੋ ਮੈਂ ਕਿਸੇ ਨੂੰ ਦੱਸ ਨਹੀਂ ਸਕਦਾ ਸੀ। ਚਾਚੀ ਦੇ ਕਹੇ ਅਨੁਸਾਰ ਅਸੀਂ ਬਹੁਤ ਸਮੇਂ ਤੱਕ ਇੱਕ ਦੂਜੇ ਨਾਲ ਸਮਾਂ ਬਿਤਾਇਆ। ਕਾਫੀ ਸਮੇਂ ਬਾਅਦ ਚਾਚੀ ਥੱਕ ਗਈ ਅਤੇ ਉਹਨਾਂ ਨੂੰ ਹੱਥ ਜੋੜਦੇ ਕਿਹਾ ਕਿ ਚਾਚੀ ਜੀ, ਚਾਚਾ ਜੀ ਨੂੰ ਕਦੇ ਵੀ ਇਸ ਬਾਰੇ ਵਿੱਚ ਨਾ ਦੱਸਿਓ। ਜੇਕਰ ਉਹਨਾਂ ਨੂੰ ਪਤਾ ਚੱਲ ਗਿਆ ਤਾਂ ਉਹ ਮੈਨੂੰ ਮਾਰ ਦੇਣਗੇ। ਚਾਚੀ ਨੇ ਕਿਹਾ ਕਿ ਪਾਗਲ ਹੈ ਤੂੰ, ਚਿੰਤਾ ਨਾ ਕਰ। ਤੇਰੇ ਚਾਚਾ ਜੀ ਨੂੰ ਕਿਵੇਂ ਪਤਾ ਚੱਲੇਗਾ? ਇਹ ਸਿਰਫ ਤੂੰ ਤੇ ਮੈਂ ਹੀ ਹਾਂ। ਰੁਦਰ ਨੂੰ ਬਹੁਤ ਪਿਆਰਾ ਹੈ। ਮੈਨੂੰ ਤੂੰ ਬਹੁਤ ਪਸੰਦ ਹੈ। ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ। ਚਾਚੀ ਨੇ ਕਿਹਾ ਕਿ ਮੈਂ ਤੈਨੂੰ ਇਹ ਕਦੇ ਕਹਿ ਨਹੀਂ ਪਾਈ, ਤੂੰ ਮੇਰੇ ਨਾਲ ਸਮਾਂ ਬਿਤਾਉਣ ਦਾ ਮੈਨੂੰ ਬਹੁਤ ਸ਼ੌਂਕ ਸੀ। ਅੱਜ ਤੂੰ ਮੇਰੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੱਤੀਆਂ ਰਿਹਾ। ਫਿਰ ਅਸੀਂ ਕਾਫੀ ਸਮੇਂ ਤੱਕ ਇਕੱਠੇ ਸਮਾਂ ਬਿਤਾਇਆ ਅਤੇ ਅਸੀਂ ਥੱਕ ਗਏ। ਉਸ ਰਾਤ ਤੋਂ ਬਾਅਦ ਮੈਂ ਅਤੇ ਚਾਚੀ ਦੇ ਘਰ ਕੰਮਕਾਜ ਵਿੱਚ ਲੱਗ ਗਏ। ਮੈਂ ਇਹੀ ਸੋਚਦਾ ਰਹਿੰਦਾ ਕਿ ਚਾਚਾ ਜੀ ਨੂੰ ਕੁਝ ਪਤਾ ਨਾ ਲੱਗ ਜਾਵੇ। ਚਾਚੀ ਤਾਂ ਆਪਣੇ ਕੰਮਾਂ ਵਿੱਚ ਬਿਜ਼ੀ ਰਹਿੰਦੀ, ਪਰ ਮੈਂ ਹਰ ਸਮੇਂ ਉਲਝਣ ਵਿੱਚ ਰਹਿੰਦਾ। ਕੁਝ ਦਿਨ ਬੀਤ ਗਏ ਅਤੇ ਇੱਕ ਦਿਨ ਚਾਚਾ ਜੀ ਕੰਮ ਤੋਂ ਜਲਦੀ ਘਰ ਆ ਗਏ ਤਾਂ ਚਾਚੀ ਜੀ ਦੇ ਚਿਹਰੇ ਵੱਲ ਦੇਖ ਕੇ ਚਾਚਾ ਜੀ ਨੇ ਕਿਹਾ ਕਿ ਰੁਦਰ, ਸਭ ਕੁਝ ਠੀਕ ਹੈ ਨਾ? ਮੈਂ ਘਬਰਾ ਗਿਆ। ਮੈਂ ਕਿਹਾ ਕਿ ਹਾਂ ਚਾਚਾ ਜੀ, ਸਭ ਕੁਝ ਠੀਕ ਹੈ। ਪਰ ਚਾਚਾ ਜੀ ਨੂੰ ਜਿਵੇਂ ਕੁਝ ਮਹਿਸੂਸ ਹੋਇਆ ਹੋਵੇ, ਉਹ ਚਾਚੀ ਜੀ ਨੂੰ ਕਹਿਣ ਲੱਗੇ ਕਿ ਸਭ ਕੁਝ ਠੀਕ ਹੈ ਨਾ? ਚਾਚੀ ਜੀ ਕੁਝ ਬੋਲ ਤਾਂ ਨਾ ਪਾਈ, ਪਰ ਚਾਚੀ ਦੀਆਂ ਅੱਖਾਂ ਵਿੱਚ ਡਰ ਸਾਫ਼ ਦਿਖ ਰਿਹਾ ਸੀ। ਫਿਰ ਚਾਚਾ ਜੀ ਸਮਝ ਗਏ ਕਿ ਕੁਝ ਤਾਂ ਗੜਬੜ ਹੈ। ਉਹਨਾਂ ਨੇ ਗੁੱਸੇ ਵਿੱਚ ਕਿਹਾ ਕਿ ਸੱਚ-ਸੱਚ ਦੱਸ ਕੀ ਚੱਲ ਰਿਹਾ ਹੈ, ਨਹੀਂ ਤਾਂ ਚੰਗਾ ਨਹੀਂ ਹੋਵੇਗਾ। ਤਾਂ ਚਾਚੀ ਡਰ ਗਈ ਤਾਂ ਉਹ ਰੋਂਦੇ ਹੋਏ ਸਾਰੀ ਗੱਲ ਚਾਚਾ ਜੀ ਨੂੰ ਦੱਸ ਦਿੱਤੀ। ਚਾਚਾ ਜੀ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਮੈਨੂੰ ਲੱਗਿਆ ਕਿ ਅੱਜ ਮੇਰੀ ਜਾਨ ਨਹੀਂ ਬਚੇਗੀ, ਪਰ ਚਾਚਾ ਜੀ ਨੇ ਕੁਝ ਨਹੀਂ ਕਿਹਾ। ਬਸ ਉਹ ਗੁੱਸੇ ਵਿੱਚ ਘਰ ਤੋਂ ਬਾਹਰ ਚਲੇ ਗਏ। ਕੁਝ ਘੰਟਿਆਂ ਬਾਅਦ ਚਾਚਾ ਜੀ ਵਾਪਸ ਆਏ। ਉਹਨਾਂ ਦਾ ਚਿਹਰਾ ਸ਼ਾਂਤ ਹੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਰੁਦਰ, ਇਹ ਜੋ ਵੀ ਕੁਝ ਹੋਇਆ ਹੈ, ਇਸ ਨੂੰ ਇੱਥੇ ਹੀ ਖਤਮ ਕਰ ਦੇ। ਕਦੇ ਵੀ ਇਸ ਦੇ ਬਾਰੇ ਵਿੱਚ ਕਦੇ ਵੀ ਕਿਸੇ ਨਾਲ ਗੱਲ ਨਾ ਕਰੀਂ। ਪਰ ਅੱਜ ਮੈਂ ਤੈਨੂੰ ਮਾਫ਼ ਕਰ ਰਿਹਾ ਹਾਂ। ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੀਂ। ਚਾਚਾ ਜੀ ਦੀ ਗੱਲ ਸੁਣ ਕੇ ਮੈਨੂੰ ਬਹੁਤ ਆਰਾਮ ਮਿਲਿਆ ਅਤੇ ਮੈਂ ਚਾਚਾ ਜੀ ਤੋਂ ਮਾਫ਼ੀ ਮੰਗੀ ਤਾਂ ਕਿਹਾ ਕਿ ਅੱਗੇ ਤੋਂ ਮੈਂ ਕਦੇ ਵੀ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਕਰਾਂਗਾ। ਚਾਚੀ ਜੀ ਵੀ ਚੁੱਪਚਾਪ ਖੜ੍ਹੀ ਸੀ। ਉਸ ਨੂੰ ਵੀ ਸਮਝ ਆ ਗਿਆ ਸੀ ਕਿ ਜੋ ਕੁਝ ਵੀ ਉਹਨਾਂ ਨੇ ਮੇਰੇ ਨਾਲ ਕੀਤਾ ਸੀ, ਉਹ ਗਲਤ ਸੀ। ਉਸ ਦਿਨ ਤੋਂ ਬਾਅਦ ਸਭ ਕੁਝ ਬਦਲ ਗਿਆ। ਚਾਚਾ ਜੀ ਨੇ ਮੈਨੂੰ ਮਾਫ਼ ਕਰ ਤਾਂ ਦਿੱਤਾ, ਪਰ ਇਹ ਘਰ ਦਾ ਮਾਹੌਲ ਹਮੇਸ਼ਾ ਲਈ ਬਦਲ ਗਿਆ ਸੀ। ਮੈਂ ਕੀਤਾ ਕਿ ਹੁਣ ਇਸ ਘਰ ਛੱਡ ਕੇ ਚਲਾ ਜਾਵਾਂਗਾ ਅਤੇ ਇਸੇ ਤਰ੍ਹਾਂ ਦੀਆਂ ਗਲਤੀਆਂ ਤੋਂ ਦੂਰ ਰਹਾਂਗਾ ਤੇ ਫਿਰ ਕੁਝ ਸਮੇਂ ਬਾਅਦ ਸ਼ਹਿਰ ਚਲਾ ਗਿਆ ਪੜ੍ਹਾਈ ਕਰਨ ਲਈ। ਚਾਚਾ ਜੀ ਤੇ ਚਾਚੀ ਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਰਹਿ ਗਈਆਂ, ਪਰ ਮੈਂ ਆਪਣੇ ਆਪ ਨੂੰ ਨਵੀਂ ਜ਼ਿੰਦਗੀ ਵਿੱਚ ਢਾਲ ਲਿਆ ਅਤੇ ਇਸ ਤਰ੍ਹਾਂ ਉਹ ਇੱਕ ਬੁਰਾ ਸੁਪਨਾ ਬਣ ਕੇ ਮੇਰੀ ਜ਼ਿੰਦਗੀ ਵਿੱਚ ਦਫਨ ਹੋ ਗਿਆ। ਦੋਸਤੋ, ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਕਹਾਣੀ। ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਅੱਗੇ ਇਸ ਤਰ੍ਹਾਂ ਦੀਆਂ ਰੋਮਾਂਟਿਕ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਦਬਾਉਣਾ ਨਾ ਭੁੱਲੋ, ਤਾਂ ਜੋ ਤੁਸੀਂ ਸਾਡੀ ਕੋਈ ਵੀ ਕਹਾਣੀ ਮਿਸ ਨਾ ਕਰ ਸਕੋ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।